ਵੇਖ ਪੁੱਤ, ਜੇ ਕੋਈ ਭੈਣ ਭਰਾ ਘੱਟ ਵੀ ਪੈਸੇ ਦਏ ਨਾ, ਅਗਲੇ ਦਾ ਕੰਮ ਜ਼ਰੂਰ ਕਰ ਦੇਣਾ। ਕਿਸੇ ਵੇਲੇ ਅਗਲੇ ਦੇ ਕੋਲ ਨਹੀਂ ਹੁੰਦੇ ਪੁੱਤ, ਉਹ ਵੀ ਕਿੱਥੋਂ ਕੋਈ ਕੰਮ ਕਰਾਵੇ। ਤੇ ਤੂੰ ਜਿੰਨੇ ਵੀ ਕੰਮ ਆ ਨਾ, ਸਾਰਿਆਂ ਦੇ ਕਰ ਦੇਣੇ ਆ, ਕਿਸੇ ਦਾ ਮਨ ਨਹੀਂ ਦੁਖਾਉਣਾ ਹੈਗਾ।
ਨਹੀਂ ਨਹੀਂ ਮੰਮੀ, ਇਦਾਂ ਦਾ ਕਦੇ ਨਹੀਂ ਹੋਏਗਾ।
ਕੀ ਸਲਾਹਾਂ ਕਰਨ ਡਈਆਂ ਜੇ ਤੁਸੀਂ?
ਮੰਮੀ, ਸਲਾਹ ਕੀ ਕਰਨੀ ਆ, ਮੈਨੂੰ ਲਵ ਨੇ ਕਿਹਾ ਸੀ ਵੀ ਨਵ ਨੂੰ ਪੁੱਛ ਵੀ ਤੈਨੂੰ ਮੁੰਡਾ ਪਸੰਦ ਆ।
ਹਾਂ, ਤੇ ਇਹਨੂੰ ਕੀ ਪੁੱਛਣਾ ਸੀ? ਇਹ ਬੜੇ ਚੰਗੇ ਕੰਮ ਕਰਦੀ, ਇਹਨੂੰ ਪੁੱਛਣਾ ਸੀ।
ਲਵ, ਏਦਾਂ ਕਰਿਓ, ਇੱਥੇ ਬਹੋ। ਸਮਣਾ, ਸਾਡੀ ਫੋਟੋ ਖਿੱਚ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ। ਤੇ ਅੱਜ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ ਤੇ ਤੁਸੀਂ ਸਾਰੇ ਜਾਣਿਆਂ ਨੇ ਬਿਨਾਂ ਸਕਿਪ ਕੀਤਿਆਂ ਦੇਖਣੀ ਹੈ ਤੇ ਪੂਰੀ ਟੀਮ ਨੇ ਬਹੁਤ ਹੀ ਮਿਹਨਤ ਕੀਤੀ ਹੈ। ਤੇ ਜੇ ਸਟੋਰੀ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਕਾਸ਼ ਅੱਜ ਮੇਰੀ ਮਾਂ ਹੁੰਦੀ ਨਾ, ਉਹਨੇ ਤੇ ਮੇਰੀ ਸਾਰੀ ਗੱਲ ਸੁਣਨੀ ਨਾ, ਉਹਦੇ ਨਾਲ ਮੈਂ ਆਪਣੇ ਸਾਰੇ ਦੁੱਖ ਸੁੱਖ ਫਰੋਲ ਸਕਦੀ ਆ। ਇੱਥੇ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰ ਸਕਦੀ। ਮੇਰਾ ਪਿਓ ਵੀ ਨਹੀਂ ਮੇਰਾ ਆਪਣਾ ਬਣਨ ਡਿਆ। ਬਸ ਇਹੋ ਆ, ਇਹਨੂੰ ਗਲੋਂ ਲਾਹੁਣਾ ਵਾ ਕਿਸੇ ਤਰੀਕੇ ਨਾਲ। ਉਹ ਤੇ ਉੱਤੋਂ ਉੱਤੋਂ ਪੁੱਛਦੇ, ਤੈਨੂੰ ਪਸੰਦ ਵਾ? ਕੋਈ ਨਹੀਂ ਮਰਜ਼ੀ ਪੁੱਛਦਾ ਕੁੜੀਆਂ ਦੀ, ਸਾਰੇ ਆਪਣੀਆਂ ਮਰਜ਼ੀਆਂ ਕਰਦੇ ਨੇ, ਸਿਰਫ ਕੁੜੀਆਂ ਤੇ ਆਪਣੇ ਫੈਸਲੇ ਥੋਪਦੇ ਨੇ। ਕੋਈ ਨਹੀਂ ਕਿਸੇ ਦੀ ਗੱਲ ਸੁਣਦਾ। ਮਾਵਾਂ ਹੋਣ ਤੇ ਫੇਰ ਵੀ ਧੀਆਂ ਆਪਣੇ ਦੁੱਖ ਸੁੱਖ ਫਰੋਲ ਲੈਂਦੀਆਂ ਨੇ, ਪਰ ਕੋਈ ਨਹੀਂ ਇੱਥੇ ਹੋਰ ਕਿਸੇ ਦੀ ਸੁਣਦਾ ਹੈਗਾ। ਸਿਰਫ ਆਪਣੇ ਪਿਓ ਕਰਕੇ ਉੱਥੇ ਮੈਂ ਹਾਂ ਕੀਤੀ ਆ, ਨਹੀਂ ਤੇ ਮੈਂ ਕਦੀ ਵੀ ਨਹੀਂ ਹਾਂ ਕਰਨੀ। ਮੈਂ ਸੋਚਿਆ ਸੀ ਪੜ੍ਹ ਲਿਖ ਕੇ ਕੁਝ ਬਣਾਂਗੀ, ਕਿਸੇ ਨੂੰ ਪਤਾ ਲੱਗੇ ਹਾਂ ਵੀ ਇਹਨੇ ਆਪਣੀਆਂ ਧੀਆਂ ਪੜ੍ਹਾਈਆਂ ਵਾ ਤੇ ਇਹ ਇਹਦਾ ਸਹਾਰਾ ਬਣੀਆਂ ਵਾ। ਜਿਹਦਾ ਪੁੱਤ ਨਹੀਂ ਨਾ ਹੈਗਾ ਤੇ ਧੀਆਂ ਪੁੱਤ ਬਣ ਕੇ ਇਹਦੇ ਨਾਲ ਖਲੋਤੀਆਂ ਵਾ। ਪਰ ਨਹੀਂ, ਸਾਰਿਆਂ ਦੀ ਸੋਚ ਗਲਤ ਹੁੰਦੀ ਆ। ਧੀਆਂ ਨੂੰ ਸਾਰੇ ਧੀਆਂ ਹੀ ਸਮਝਦੇ ਆ, ਕੋਈ ਨਹੀਂ ਪੁੱਤ ਬਣਾਉਂਦਾ, ਸਿਰਫ ਕਹਿਣ ਦੀਆਂ ਗੱਲਾਂ ਨੇ। ਹਰ ਇੱਕ ਜਗ੍ਹਾ ਤੇ ਗਲਤ ਧੀ ਨੂੰ ਠਹਿਰਾਇਆ ਜਾਂਦਾ ਵਾ। ਜੇ ਮੈਂ ਉੱਥੇ ਕਹਿੰਦੀ ਵੀ ਮੈਂ ਨਹੀਂ ਕਰਨਾ, ਫੇਰ ਵੀ ਕਹਿਣਾ ਹਾਂ ਵੀ ਇਹ ਗਲਤ ਵਾ। ਕੀ ਕਰੇ ਬੰਦਾ, ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਹੈਗੀ। ਆਪਣੇ ਬਸ ਫੈਸਲੇ ਸੁਣਾਉਣੇ ਆਉਂਦੇ ਆ, ਕਿਸੇ ਦੀ ਗੱਲ ਸੁਣਨੀ ਨਹੀਂ ਆਉਂਦੀ ਕਿਸੇ ਨੂੰ ਵੀ।
ਰੱਬਾ, ਅਸੀਂ ਕੀ ਮਾੜਾ ਕੀਤਾ ਈ ਕਿਸੇ ਦਾ? ਜੇ ਸਾਨੂੰ ਭਰਾ ਨਹੀਂ ਦੇਣਾ ਤੇ ਅੱਜ ਸਾਡੀ ਮਾਂ ਤੇ ਸਾਡੇ ਕੋਲ ਹੁੰਦੀ, ਜਿਹਦੇ ਨਾਲ ਅਸੀਂ ਸਾਰੇ ਦੁੱਖ ਸੁੱਖ ਫਰੋਲ ਲੈਂਦੇ। ਕੋਈ ਨਹੀਂ ਇੱਥੇ ਕਿਸੇ ਦਾ ਬਣਦਾ। ਕਹਿੰਦੇ ਨੇ ਧੀਆਂ ਭਾਗਾਂ ਵਾਲੀਆਂ ਹੁੰਦੀਆਂ ਨੇ, ਕੋਈ ਭਾਗਾਂ ਭੂਗਾਂ ਵਾਲੀਆਂ ਨਹੀਂ ਹੁੰਦੀਆਂ, ਸਿਰਫ ਇਹ ਕਹਿਣ ਦੀਆਂ ਹੀ ਗੱਲਾਂ ਨੇ। ਉਦਾਂ ਤੇ ਸੁਣਨ ਨੂੰ ਹਮੇਸ਼ਾ ਇਹੋ ਹੀ ਮਿਲਦਾ ਵਾ ਕਿ ਇਹ ਪੱਥਰ ਨੇ, ਇਹ ਪੱਥਰ ਜੰਮ ਗਏ ਨੇ ਸਾਡੇ ਘਰ, ਇਹ ਕਲੈਣੀਆਂ ਨੇ। ਜੇ ਇਹ ਕਿਸੇ ਦੇ ਮੱਥੇ ਲੱਗ ਜਾਣਗੀਆਂ ਤੇ ਚੰਗੇ ਕੰਮ ਨਹੀਂ ਹੋਣੇ, ਸਾਡੇ ਕੰਮ ਵਿਗੜ ਜਾਣੇ ਨੇ। ਇਹ ਰਿਸ਼ਤਾ ਨਹੀਂ ਆ, ਸਿਰਫ ਸਮਝੌਤਾ ਵਾ ਤੇ ਉਹ ਸਾਡੇ ਤੇ ਥੋਪਿਆ ਜਾਂਦਾ। ਕੋਈ ਨਹੀਂ ਪੁੱਛਦਾ ਕੁੜੀਆਂ ਨੂੰ। ਉਦਾਂ ਕਹਿੰਦੇ ਇਹਨਾਂ ਨੂੰ ਪੁੱਛ ਕੇ ਸਾਰੇ ਕੰਮ ਹੁੰਦੇ ਆ। ਜੇ ਕਿਤੇ ਕੁੜੀਆਂ ਦੀ ਕਿਸਮਤ ਇੰਨੀ ਚੰਗੀ ਹੋਏ ਤੇ ਕਾਹਦੇ ਲਈ ਆਪਣੀ ਕਿਸਮਤ ਲਈ ਲੜਨ, ਕਾਹਦੇ ਲਈ ਬਹਿ ਕੇ ਰੋਣ? ਹਮੇਸ਼ਾ ਸਾਰੇ ਦੁੱਖ ਕੁੜੀਆਂ ਦੇ ਕਰਮਾਂ 'ਚ ਲਿਖੇ ਹੁੰਦੇ ਨੇ। ਜੇ ਵਿਆਹ ਕੇ ਚਲ ਜਾਂਦੀਆਂ ਵਾ, ਉੱਥੋਂ ਦਾ ਸੋਚਦੀਆਂ ਨੇ ਵੀ ਉਹਨਾਂ ਦੀ ਇੱਜ਼ਤ ਨਾ ਕਿਤੇ ਮਿੱਟੀ 'ਚ ਰੁਲ ਜੇ, ਤੇ ਜੇ ਪੇਕੇ ਰਹਿੰਦੀਆਂ ਨੇ ਤੇ ਪੇਕਿਆਂ ਦਾ ਸੋਚਦੀਆਂ ਨੇ ਹਰ ਵਕਤ ਵੀ ਕਿਹੜੇ ਤਰੀਕੇ ਨਾਲ ਅਸੀਂ ਇਹਨਾਂ ਦੀ ਨਿਗਾਹ ਵਿੱਚ ਆਪਣੀ ਇੱਜ਼ਤ ਬਣਾ ਕੇ ਰੱਖੀਏ। ਕੋਈ ਮਾੜੀ ਜਿਹੀ ਝੂਠੀ ਵੀ ਗੱਲ ਕਹਿ ਦੇ ਨਾ, ਉਸੇ ਵੇਲੇ ਸਾਰਾ ਕੀਤਾ ਕਰਾਇਆ ਭੁੱਲ ਜਾਂਦੇ ਨੇ। ਜਰਾ ਕੁ ਕੋਈ ਗੱਲ ਹੁੰਦੀ ਆ ਤੇ ਇਹ ਕਹਿ ਦਿੰਦੇ ਤੁਸੀਂ ਬੇਗਾਨੀਆਂ ਜੇ। ਅਗਲੇ ਘਰ ਵਾਲੇ ਵੀ ਕਹਿ ਦਿੰਦੇ ਤੁਸੀਂ ਬੇਗਾਨੀਆਂ ਜੇ, ਤੁਸੀਂ ਸਾਡਾ ਨਹੀਂ ਸੋਚਦੀਆਂ। ਤੇ ਰੱਬਾ, ਸਾਡਾ ਆਪਣਾ ਹੈ ਕੌਣ ਆ? ਸਾਡਾ ਕੁੜੀਆਂ ਦਾ ਕੋਈ ਘਰ ਨਹੀਂ ਹੈਗਾ। ਇਹ ਘਰ ਲਈ ਵੀ ਅਸੀਂ ਕਰਦੀਆਂ ਮਰ ਜੰਨੀਆਂ ਵਾਂ, ਅੱਗੇ ਜਾ ਕੇ ਵੀ ਕਰਦੀਆਂ ਮਰ ਜੰਨੀਆਂ ਵਾਂ। ਕਿੰਨੇ ਸਾਡੇ ਰਿਸ਼ਤੇ ਹੁੰਦੇ ਆ, ਸੋਚ ਸਮਝ ਕੇ ਕਦਮ ਪੁੱਟੀ ਦਾ ਵਾ। ਕਦੀ ਕਿਸੇ ਦਾ ਸਾਡੇ ਵੱਲੋਂ ਦਿਲ ਨਾ ਦੁਖੇ, ਪਰ ਤਾਂ ਵੀ ਮਾੜੀ ਜਿਹੀ ਕੋਈ ਗੱਲ ਹੋ ਜੇ, ਅਗਲੇ ਝੱਟ ਸੁਣਾ ਦਿੰਦੇ ਤੁਸੀਂ ਬੇਗਾਨੀਆਂ ਹੋ। ਇੱਧਰ ਆਉਂਦੇ ਆ, ਇਹ ਆਂਹਦੇ ਤੁਸੀਂ ਬੇਗਾਨੀਆਂ ਹੋ। ਕਿੱਥੇ ਜਾਈਏ ਅਸੀਂ, ਕਿਹੜੇ ਖੂਹ 'ਚ ਪਈਏ, ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਹੈਗੀ।
ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ। ਪੇਕੇ ਸਹੁਰੇ ਦੋ ਘਰ ਸਾਡੇ, ਫਿਕਰਾਂ ਵਿੱਚ ਗੰਢੀਆਂ। ਸਿਆਣਪਾਂ ਦੇ ਨਾਲ ਰਹਿਣਾ ਔਖਾ, ਹੱਡ ਹੰਢਾ ਲਈਦੇ। ਖਾਨਦਾਨ ਦੀ ਸ਼ਾਨ ਦੀ ਖਾਤਰ ਚਾਅ ਗਵਾ ਲਈਦੇ। ਸਾਂਭੀ ਪੱਗ ਬਾਪੂ ਦੀ, ਮੁੱਛ ਵੀਰੇ ਦੀ।
ਨਹੀਂ ਨਹੀਂ ਮੰਮੀ, ਹਾਂਜੀ, ਉਹਨੂੰ ਪੁੱਛਿਆ ਸੀ, ਪਰ ਪੁੱਛਿਆ ਸੀ ਨਾ ਉਹਨੂੰ, ਪਰ ਮੈਨੂੰ ਲੱਗਦਾ ਉਹ ਖੁਸ਼ ਨਹੀਂ ਸੀ ਹੈਗੀ ਏਡੀ। ਨਹੀਂ, ਉਹ ਤੇ ਚਾਚਾ ਜੀ ਹੁਣਾਂ ਨੂੰ ਤੇ ਪਸੰਦ ਹੀ ਸੀ। ਜੇ ਉਹਨਾਂ ਨੂੰ ਪਸੰਦ ਸੀ ਤੇ ਤਾਂ ਹੀ ਉਹਨਾਂ ਨੇ ਸਾਰੀਆਂ ਉੱਥੇ ਰਸਮਾਂ ਕੀਤੀਆਂ ਵਾ। ਪਰ ਇਹ ਆ ਵੀ ਅਸੀਂ ਬਾਹਰੋਂ ਪੁੱਛਿਆ ਸੀ ਲਵ ਨੇ ਕਿੰਨਿਆਂ ਜਾਣਿਆਂ ਨੂੰ, ਪਰ ਉਹ ਆਂਹਦੇ ਵੀ ਨਸ਼ਾ ਪੱਤਾ ਨਹੀਂ ਮੁੰਡਾ ਕਰਦਾ ਹੈਗਾ। ਨਾਲੇ ਮੰਮੀ, ਮੁੰਡਾ ਨਾ ਸਰਦਾਰ ਸੀ, ਤੇ ਜਿਹੜਾ ਨਸ਼ੇ ਪੱਤੇ ਤੋਂ ਬਚਿਆ ਹੋਏ ਨਾ, ਤੇ ਉਹ ਮੁੰਡਾ ਜਿਹੜਾ ਸਹੀ ਹੁੰਦਾ ਵਾ। ਥੋੜੀ ਵੀ ਹੋਏ ਨਾ ਘਰ 'ਚ ਤੇ ਤਾਂ ਵੀ ਗੁਜ਼ਾਰਾ ਕਰ ਲੈਂਦਾ, ਤੇ ਜੇ ਧੀ ਪੁੱਤ ਨਸ਼ਾ ਪੱਤਾ ਕਰਦਾ ਹੋਏ ਨਾ, ਭਾਵੇਂ ਜਿੰਨੀ ਮਰਜ਼ੀ ਜਾਇਦਾਦ ਹੋਏ ਨਾ, ਤੇ ਉਹ ਬਚਾ ਨਹੀਂ ਸਕਦਾ।
ਹਾਂਜੀ। ਮੰਮੀ, ਉਤਰਨਾ ਕੀ ਸੀ, ਜੇ ਮੈਂ ਉਤਰ ਜਾਂਦੀ ਨਾ ਤੇ ਮੰਮੀ ਨੂੰ ਪਤਾ ਕਿੰਨਾ ਕਰਨਾ ਸੀ। ਉਹ ਤਾਂ ਤੁਹਾਡਾ ਫੋਨ ਆਇਆ ਤਾਂ ਉੱਤੋਂ ਹੀ ਡੇ ਸੀ ਇੰਨੀ ਗੱਲ ਕਰਨ। ਤੁਹਾਨੂੰ ਪਤਾ ਸਹੀ ਇਹਨਾਂ ਦੇ ਸੁਭਾਅ ਦਾ ਹੈਗਾ। ਜੀ ਤੇ ਮੰਮੀ ਮੇਰਾ ਵੀ ਬੜਾ ਕਰਨ ਡਿਆ ਸੀ ਵੀ ਚੱਲ ਕੋਈ ਗੱਲ ਨਹੀਂ, 2 ਦਿਨ ਰਹਿ ਆਉਣੀ ਆ। ਚਲੋ ਕੋਈ ਗੱਲ ਨਹੀਂ ਮੰਮੀ, ਕਿਸੇ ਦਿਨ ਆਵਾਂਗੇ ਦੋਵੇਂ ਜਣੇ ਅਸੀਂ। ਚਲੋ ਠੀਕ ਆ ਫਿਰ।
ਕਿਹਦਾ ਫੋਨ ਆਇਆ? ਆਉਂਦੀ ਹੁਣ ਫੋਨ ਤੇ ਲੱਗ ਗਈ ਆ।
ਮੰਮੀ, ਮੰਮੀ ਦਾ ਫੋਨ ਆਉਣ ਡਿਆ ਸੀ।
ਮੰਮੀ ਤੇਰੀ ਨੇ ਕੀ ਕਹਿਣਾ? ਗੱਡੀ 'ਚ ਵੀ ਇਹੋ ਕਰੀ ਜਾਂਦੀ ਫੋਨ ਕਰਕੇ, ਆ ਜਾ ਆ ਜਾ, ਇੱਥੇ ਉੱਤਰ ਜਾ, ਇੱਥੇ ਉੱਤਰ ਜਾ। ਉਹਨੇ ਕੀ ਕਹਿਣਾ ਤੈਨੂੰ?
ਮੰਮੀ, ਉਹਨਾਂ ਕੱਖ ਵੀ ਨਹੀਂ ਕਹਿਣਾ, ਉਹ ਤਾਂ ਓਦਾਂ ਕਹਿਣ ਡੇ ਵੀ ਚੱਲ ਥੋੜੇ ਕੁ ਦਿਨ ਆ ਜਾ ਵੈਸੇ।
ਵੈਸੇ ਕੀ, ਹਾਲੇ ਕੱਲ ਤੇ ਤੂੰ ਮਿਲ ਕੇ ਆਈ ਆ ਬਾਡੇ ਤੇ ਉਹਨਾਂ ਨੂੰ, ਉਹਨਾਂ ਦੀਆਂ ਇੰਨੀਆਂ ਬਾਹਾਂ ਆਕੜੀਆਂ ਵਾ?
ਮੰਮੀ, ਹਜੇ ਕੱਲ ਕਦੋਂ ਗਈ ਸੀ, 2-4 ਦਿਨ ਹੋ ਗਏ ਆ।
ਆਹ ਤੇ ਦੋਵਾਂ ਚਵਾਂ ਦਿਨਾਂ ਦੇ ਵਿੱਚ ਤੈਨੂੰ ਚੜ ਗਈ ਆ ਮਾਵਾਂ ਧੀਆਂ ਨੂੰ ਮਿਲਣ ਦੀ।
ਉੱਥੇ ਭੈਣ ਕੋ
ਤੇ ਨਾਲੇ ਮੇਰੀ ਗੱਲ ਸੁਣ ਲੈ, ਤੂੰ ਇੰਨੀ ਪ੍ਰਧਾਨ ਨਾ ਥਾਂ ਥਾਂ ਬਣਿਆ ਕਰ। ਉੱਥੇ ਵੀ ਤੂੰ ਨਵ ਨੂੰ ਲੈ ਕੇ ਬੈਠੀ ਆ ਕਿ ਤੈਨੂੰ ਮੁੰਡਾ ਪਸੰਦ ਵਾ, ਪਸੰਦ ਵਾ।
ਮੰਮੀ, ਮੈਂ ਨਹੀਂ ਪੁੱਛਣਾ ਹੈਗਾ, ਉਹ ਤੇ ਮੈਨੂੰ ਲਵ ਨੇ ਕਿਹਾ ਸੀ ਤੇ ਤਾਂ ਮੈਂ ਪੁੱਛਿਆ ਸੀ, ਤੇ ਇਹ 'ਚ ਨਾਲੇ ਕਾਹਦਾ ਫਾਇਦਾ ਹੀ ਕੀਤਾ ਵਾ, ਕੋਈ ਨੁਕਸਾਨ ਤੇ ਨਹੀਂ ਆ।
ਹਾਂ, ਤੇ ਉਹਦਾ ਪਿਓ ਸਿਆਣਾ ਬਿਆਣਾ ਵਾ, ਜਿਹਨੂੰ ਸਭ ਕੁਝ ਹੀ ਪੁੱਛ ਲਿਆ ਸੀ। ਜੇ ਪਿਓ ਨੇ ਕਹਿਤਾ ਕਿ ਠੀਕ ਠਾਕ ਵਾ, ਤੇ ਨਵ ਨੂੰ ਪੁੱਛਣ ਦੀ ਕੋਈ ਜ਼ਰੂਰੀ ਸੀ?
ਮੰਮੀ, ਉਹਦੀ ਨਾ ਜ਼ਿੰਦਗੀ ਦਾ ਸਵਾਲ ਸੀ ਤੇ ਉਹਨੂੰ ਪੁੱਛਣਾ ਜ਼ਰੂਰੀ ਸੀ।
ਤੈਨੂੰ ਪੁੱਛਿਆ ਤੇ ਹੈਗਾ ਸੀ ਆਪਾਂ ਸਾਰਿਆਂ ਨੇ, ਤੇ ਉਹ ਆਂਦੀ ਮੁੰਡਾ ਮੈਨੂੰ ਪਸੰਦ ਵਾ, ਤੇ ਹੋਰ ਉਹਨੂੰ ਬਾਰ-ਬਾਰ ਕੀ ਪੁੱਛੀ ਜਾਣਾ ਸੀ?
ਮੰਮੀ, ਤੁਹਾਡੇ ਪੁੱਛਣ ਦਾ ਤਰੀਕਾ ਹੋਰ ਸੀ ਤੇ ਮੇਰੇ ਪੁੱਛਣ ਦਾ ਤਰੀਕਾ ਹੋਰ ਸੀ। ਜਿਹੜੀ ਉਹਨੇ ਮੇਰੇ ਨਾਲ ਗੱਲ ਕਰ ਲੈਣੀ ਸੀ ਨਾ, ਉਹ ਤੁਹਾਡੇ ਨਾਲ ਨਹੀਂ ਉਹਨੇ ਕਰਨੀ।
ਅੱਛਾ, ਤੂੰ ਮੇਰੇ ਤੋਂ ਪਹਿਲਾਂ ਆਈ ਇੱਥੇ, ਹੈਂ? ਤੂੰ ਜ਼ਿਆਦਾ ਜਾਣਦੀ ਉਹਨਾਂ ਨੂੰ, ਮੈਂ ਵੀ ਸ਼ੁਰੂ ਤੋਂ ਜਾਣਦੀ ਆ। ਤੇ ਜੇ ਉਹਨੇ ਹੋਰ ਕੁਝ ਕਰ ਲਿਆ ਤੇ ਫੇਰ ਕੀ ਕਰੇਂਗੀ?
ਮੰਮੀ, ਐਵੇਂ ਹੋਰ ਕੁਝ ਕੀ ਕਰ ਲੂਗੀ ਉਹ?
ਅੱਗੇ ਤੈਨੂੰ ਪਤਾ ਨਹੀਂਗਾ?
ਮੰਮੀ, ਉਹ ਗੱਲ ਵੀ ਮੈਂ ਸੱਚ ਪੁੱਛਾਂ ਨਾ, ਮੈਨੂੰ ਯਕੀਨ ਹੈ ਨਹੀਂ ਆ, ਕਿਉਂ ਵੀ ਨਵ ਏਦਾਂ ਦੀ ਨਹੀਂ ਹੈਗੀ, ਉਹ ਸਿਰਫ ਤੁਹਾਡੇ ਮਨ ਦਾ ਵਹਿਮ ਆ। ਜੇ ਮੰਮੀ ਉਹ ਏਦਾਂ ਦੀ ਹੁੰਦੀ ਨਾ, ਉਹਨੇ ਕਦੇ ਵੀ ਨਹੀਂ ਰਿਸ਼ਤੇ ਬਾਰੇ ਹਾਂ ਕਹਿਣੀ। ਉਹਨੇ ਇੱਕੋ ਗੱਲ ਕਹੀ ਵੀ ਜੇ ਤੁਹਾਨੂੰ ਪਸੰਦ ਆ ਤਾਂ ਕੋਈ ਗੱਲ ਨਹੀਂ, ਮੈਂ ਕਰ ਲੈਣੀ ਆ। ਪਰ ਮੰਮੀ, ਤੁਸੀਂ ਨਾ ਉਹਨਾਂ ਧੱਕਾ ਕਰਨ ਡਏ ਓ।
ਹਾਏ, ਧੱਕਾ ਕਾਹਦਾ? ਐਡਾ ਸੋਹਣਾ ਮੁੰਡਾ, ਐਡਾ ਸੋਹਣਾ ਘਰ ਬਾਰ, ਹੋਰ ਉਹਨੂੰ ਕੀ ਚਾਹੀਦਾ ਸੀ?
ਮੰਮੀ, ਮੈਂ ਇਹ ਨਹੀਂ ਆਂਦੀ ਵੀ ਤੁਸੀਂ ਉਹਦਾ ਮਾੜਾ ਕਰਨ ਡਏ ਓ ਜਾਂ ਮੈਨੂੰ ਮੁੰਡਾ ਨਹੀਂ ਪਸੰਦ ਜਾਂ ਘਰ-ਬਾਰ ਨਹੀਂ। ਮੈਂ ਇੱਕੋ ਗੱਲ ਇਹ ਕਰਨੀ ਆ ਵੀ ਹਜੇ ਉਹਨੂੰ ਪੜ੍ਹਾਈ ਕਰ ਲੈਣ ਦੇ, ਪੜ੍ਹ ਪੁੜ੍ਹ ਲੈਂਦੀ, ਫੇਰ ਰਿਸ਼ਤਾ ਹੀ ਕਰਨਾ। ਸਾਰੀ ਉਮਰ ਤੇ ਵਿਆਹ 'ਚ ਹੀ ਰਹਿਣੀ ਹੈ, ਬਾਅਦ 'ਚ ਗ੍ਰਸਤੀ 'ਚ ਹੋ ਜਾਂਦੀ ਹੈ।
ਤੂੰ ਆਪਣੀ ਜ਼ਬਾਨ ਬੰਦ ਕਰਕੇ ਤੇ ਚੁੱਪ ਕਰਕੇ ਬੈਠੀ ਰਹੋ, ਮੈਨੂੰ ਨਾ ਸਮਝਾ ਤੂੰ ਬਹੁਤੀ।
ਮੰਮੀ, ਮੈਂ ਕੌਣ ਸਮਝਾਉਣ ਵਾਲੀ ਹੁੰਨੀ ਆ? ਤੁਹਾਨੂੰ ਮੈਂ ਕਿਹਾ ਤੇ ਸਹੀ ਆ ਵੀ ਜਦੋਂ ਇੱਕ ਵਾਰੀ ਧੀ ਪੁੱਤ ਵਿਆਹਿਆ ਜਾਏ ਨਾ, ਤਾਂ 100 ਜ਼ਿੰਮੇਵਾਰੀਆਂ ਵੱਧ ਜਾਂਦੀਆਂ ਵਾ, ਅਗਲੇ ਘਰ ਦੀ ਵੀ ਮੰਨਣੀ ਪੈਂਦੀ ਆ।
ਜਿਹੜੀ ਗੱਲ ਕਰ ਲਈ ਹੈ ਨਾ, ਉਹ ਕਰ ਲਈ ਬਸ, ਇਹਦੇ ਤੇ ਹੋਰ ਕੋਈ ਗੱਲ ਨਹੀਂ ਉੱਠਣੀ ਚਾਹੀਦੀ।
ਚਲੋ ਠੀਕ ਹੈ ਮੰਮੀ।
ਹਾਂ, ਤੂੰ ਤੇ ਅੱਗੇ ਹੀ ਚਾਹੁੰਦੀ ਸੀ ਕਿ ਉੱਥੇ ਰਿਸ਼ਤਾ ਨਾ ਹੋਵੇ। ਪੜ੍ਹ ਲਿਖ ਕੇ ਉਹਨੂੰ ਕਿਹੜੀਆਂ ਫੀਤੀਆਂ ਲੱਗ ਜਾਣੀਆਂ ਸੀ।
ਗੱਲ ਮੰਮੀ ਫੀਤਿਆਂ ਦੀ ਨਹੀਂ ਹੁੰਦੀ, ਧੀ ਪੁੱਤ ਪੜਿਆ ਹੋਏ ਨਾ ਤਾਂ ਬਹੁਤਾ ਨਹੀਂ ਤਾਂ ਆਪਣਾ ਬੱਚਾ ਹੀ ਪੜ੍ਹਾ ਸਕਦਾ ਵਾ। ਮੈਂ ਕਦੋਂ ਕਹਿੰਦੀ ਹਾਂ ਵੀ ਉਹਦਾ ਰਿਸ਼ਤਾ ਨਾ ਹੋਏ? ਮੈਂ ਤਾਂ ਚਾਹੁੰਦੀ ਹਾਂ ਉਹਦਾ ਰਿਸ਼ਤਾ ਹੋਏ, ਪਰ ਮੈਂ ਨਹੀਂ ਥੋੜਾ ਟਾਈਮ ਬਾਅਦ ਹੋਏ ਵੀ ਉਹ ਕੁਝ ਆਪਣੇ ਪੈਰਾਂ ਤੇ ਸਟੈਂਡ ਕਰ ਲੇ।
ਨਵ ਨੂੰ ਤੇ ਕਹਿੰਦੀ ਆ ਕਿ ਪਹਿਲਾਂ ਨਾ ਕੱਪੜੇ ਚੇਂਜ ਕਰ ਲਓ, ਮੈਂ ਤੇ ਕਰ ਲਏ ਆ, ਫਿਰ ਹੀ ਕੋਈ ਕੰਮ ਕਰਦੀ ਆ।
ਚੱਲ ਜਦੋਂ ਆਊਗਾ ਨਾ, ਫੇਰ ਹੀ ਛੱਡ ਆਵਾਂਗਾ ਜਾ ਕੇ।
ਹੋਰ ਲਵ, ਕੀ ਕਰਨ ਡਿਆ?
ਕੋਈ ਨਹੀਂ ਚਾਚਾ ਜੀ, ਗੱਡੀ ਚੱਲਿਆ ਛੱਡਣ ਤੇ ਉਹ ਕਹਿਣ ਡਿਆ ਵਿੱਕੀ ਕਹਿੰਦਾ ਵੀ ਮੈਂ ਅੰਮ੍ਰਿਤਸਰ ਆ, ਆਵਾਂਗਾ ਤੇ ਫਿਰ ਉਹਦਾ ਫੋਨ ਕਰਾਂਗਾ ਤੇ ਤੂੰ ਚੱਲ ਫਿਰ ਛੱਡ ਜੀਂ।
ਅੱਛਾ।
ਹਾਂਜੀ, ਕੰਮ ਹੀ ਕੋਈ?
ਕੰਮ ਕੁਮ ਕਰਦਾ ਸੀ, ਪਹਿਲੇ ਮੈਂ ਕੱਪੜੇ ਚੇਂਜ ਕਰਕੇ ਤੇ ਮੈਂ ਕਿਹਾ ਚੱਲ ਮੈਂ ਲਵ ਵੱਲੋਂ ਹੋ ਕੇ ਆਵਾਂ।
ਦੱਸੋ ਚਾਚਾ ਜੀ, ਮੈਨੂੰ ਆਵਾਜ਼ ਮਾਰ ਦਿੰਦੇ, ਮੈਂ ਆਪ ਹਾਜ਼ਰ ਹੋ ਜਾਣਾ ਸੀ।
ਉਹ ਚੱਲ ਉਹ ਤੇ ਗੱਲ ਹੈਗੀ ਆ, ਤੇ ਤੂੰ ਮੈਨੂੰ ਇਹ ਦੱਸ ਕਿ ਅੱਜ ਤੇਲ ਤੂਲ ਕਿੰਨੇ ਦਾ ਪਿਆ ਸੀ ਤੇ ਨਾਲੇ ਡੱਬੇ ਡੁੱਬੇ ਲਏ ਸੀ ਤੂੰ ਉੱਥੋਂ?
ਚਾਚਾ ਜੀ, ਇਹ ਕਿੱਦਾਂ ਦੀ ਗੱਲ ਕਰਨ ਡੇ ਤੁਸੀਂ? ਇਹ ਤੇ ਆਪਾਂ ਕਿਸੇ ਦੇ ਗਏ ਆ ਵੀ ਦੂਜੇ ਪਾਸੇ ਕਿਸੇ ਦੇ ਕੰਮ ਕੀ ਜਾਂ ਤੇਲ ਦੀ ਗੱਲ ਕਰੀਏ ਜਾਂ ਦੂਜੀ ਤੀਜੀ। ਇਹੋ ਜਿਹੀ ਟੈਨਸ਼ਨ ਨਾ ਤੁਸੀਂ ਲਿਆ ਕਰੋ ਹੈਗਾ। ਤੁਹਾਡੀਆਂ ਗੱਡੀਆਂ ਨੇ, ਆਪਣੀਆਂ ਨੇ, ਇਹ ਕਿ ਬਗਾਨੇ ਦੀਆਂ ਜਾਂ ਕਿਰਾਏ ਤੇ ਖੜੀਆਂ ਨੇ ਵੀ ਇਹਨਾਂ ਦਾ ਤੇਲ ਪਾਉਣਾ ਆਪਾਂ?
ਓਏ ਪੁੱਤ, ਗਾਂਹ ਫੇਰ ਕਿਤੇ ਲੋੜ ਹੁੰਦੀ, ਜਦੋਂ ਲੋੜ ਹੋਊਗੀ ਨਾ ਤੇ ਉਦੋਂ ਤੇਰੇ ਕੋਲ ਮੈਂ ਮੰਗ ਲੂੰਗਾ ਉਦਾਂ ਹੀ। ਹੁਣ ਮੇਰਾ ਪੁੱਤ ਦੱਸ, ਜੋ ਹਿਸਾਬ ਕਿਤਾਬ ਆਇਆ ਨਾ, ਉਹ ਤੈਨੂੰ ਮੈਂ ਦੇ ਦਾਂ।
ਚਾਚਾ ਜੀ, ਤੁਸੀਂ ਨਾ ਸ਼ਰਮਿੰਦਿਆਂ ਕਰਨ ਵਾਲੀ ਗੱਲ ਕਰਨ ਡੇ ਜੇ। ਆਪਣਾ ਘਰ ਆ, ਭੈਣ ਦਾ ਪ੍ਰੋਗਰਾਮ ਸੀ, ਕਿਹੜਾ ਕੋਈ ਓਪਰੀ ਚੀਜ਼ ਇਹਦੇ ਵਿੱਚ? ਤੇ ਤੁਸੀਂ ਹਾਂ ਨਾ ਗੱਲ ਕਰੋ, ਤੁਸੀਂ ਹੋਰ ਦੱਸੋ ਸੇਵਾ ਵੀ ਕੋਈ ਹੁਕਮ ਮੇਰੇ ਲਾਇਕ।
ਨਹੀਂ ਨਹੀਂ, ਸੇਵਾ ਸੂਵਾ ਹੋਰ ਕਾਹਦੀ ਆ, ਤੇ ਮੈਂ ਤੇ ਇਹੋ ਹੀ।
ਜੇ ਖਰਚਾ ਉੱਥੇ ਮਾੜਾ ਮੋਟਾ ਫਿਰ ਵੀ ਚਲੋ ਹੋਇਆ ਵਾ, ਤੇ ਜੇ ਕੋਈ ਤੰਗੀ ਪੇਸ਼ੀ ਆ ਤੇ ਤਦ ਵੀ ਦੱਸ ਦਿਓ, ਆਪਾਂ ਉਹ ਚੀਜ਼ ਦੀ ਮਤਲਬ ਕਰ ਲਈਏ ਆਪੋ ਚ।
ਓਏ ਉਹੋ ਹੀ ਤੇ ਕਰਨਾ ਆ, ਮੈਂ ਕਹਿਣ ਤੇ ਡਿਆ ਤੈਨੂੰ, ਕਰ ਲਾ ਮਾੜਾ ਮੋਟਾ ਜੋ ਕੀਤਾ ਤੂੰ ਖਰਚਾ, ਮੇਰਾ ਪੁੱਤ ਕਰੋ।
ਚਾਚਾ ਜੀ, ਤੁਸੀਂ ਮੇਰੀ ਗੱਲ ਨਹੀਂ ਸਮਝੇ ਹੈਗੇ। ਤੁਸੀਂ ਉਹ ਕਰਨਾ, ਤੁਸੀਂ ਜਿਹੜੀ ਗੱਲ ਕਹਿਣ ਡੇ ਉਹ ਗੱਲ ਬਣਦੀ ਨਹੀਂ ਆ। ਮੇਰੇ ਕਹਿਣ ਤੋਂ ਭਾਵ ਆ ਵੀ ਖਰਚਾ ਖੁਰਚਾ ਆਇਆ ਵਾ, ਜੇ ਥੋੜੇ ਬਹੁਤੇ ਪੈਸੇ ਧੇਲੇ ਦੀ ਜ਼ਰੂਰਤ ਆ ਤੇ ਮੈਂ ਦਵਾਂ ਜੇ।
ਉਹ ਨਹੀਂ ਨਹੀਂ, ਪੈਸੇ ਦੀ ਲੋੜ ਨਹੀਂ ਆ ਬਾਊ।
ਹਾਂਜੀ ਹਾਂਜੀ।
ਉਹ ਮੈਂ ਕਹਿਣ ਡਿਆ ਕਿ ਹੁਣ ਦਾ ਹਿਸਾਬ ਕਿਤਾਬ ਕੀਤਾ ਹੋਊਗਾ ਨਾ, ਤੇ ਤੂੰ ਗਾਂਹ ਕਿਤੇ ਫੇਰ ਜਾਣਾ ਤੇ ਬੰਦਾ ਫੇਰ ਕਰ ਲੈਂਦਾ ਆ।
ਚਾਚਾ ਜੀ।
ਇਸ ਤਰ੍ਹਾਂ ਤੂੰ ਗਾਂਹ ਮੇਰੇ ਨਾਲ ਤੁਰੇਂਗਾ ਕਿ ਚਾਚੇ ਨੇ ਪਿਛਲੇ ਪੈਸੇ ਨਹੀਂ ਦਿੱਤੇ ਤੇ ਗਾਂਹ ਕਿਸ ਤਰ੍ਹਾਂ ਆ ਜਾਏਗਾ ਮੇਰੇ ਨਾਲ?
ਉਹ ਚਾਚਾ ਜੀ, ਹੱਦ ਹੋ ਗਈ ਆ। ਜਿੰਦੇ ਵਸਦੇ ਰਹੀਏ। ਚਾਚਾ ਭਤੀਜਾ ਵਾ, ਕੋਈ ਓਪਰਾ ਵਾ ਤੇ?
ਉਹ ਚੱਲ।
ਜਿਹੋ ਜਿਹੇ ਡੈਡੀ ਉਹੋ ਜਿਹੇ ਤੁਸੀਂ ਹੋ, ਕੋਈ ਓਪਰੀ ਨਹੀਂ ਗੱਲ ਹੈਗੀ ਇਹਦੇ ਵਿੱਚ। ਤੇ ਤੁਸੀਂ ਏਦਾਂ ਕਦੀ ਵੀ ਨਾ ਸੋਚਿਆ ਕਰੋ ਮੇਰੇ ਹੁੰਦਿਆਂ। ਜਿੰਨਾ ਤੱਕ ਮੇਰੇ ਸਾਹ ਚੱਲਦੇ ਆ ਨਾ, ਨਾ ਮੈਂ ਤੁਹਾਡੇ ਤੇ ਤੰਗੀ ਆਉਣ ਦੇਣੀ ਆ, ਨਾ ਆਪਣੀ ਭੈਣਾਂ ਤੇ ਤੰਗੀ ਕੋਈ ਆਉਣ ਦੇਣੀ ਆ।
ਨਹੀਂ ਨਹੀਂ, ਉਹ ਤੇ ਪੁੱਤ ਤੇਰੀਆਂ ਭੈਣਾਂ ਆ, ਉਹ ਤਾਂ ਸਾਰਾ ਕੁਝ ਤੇਰੇ ਸਿਰ ਤੇ ਹੀ ਆ।
ਹਾਂਜੀ।
ਪਰ ਫੇਰ ਵੀ ਇਹ ਚੰਗੇ ਨਹੀਂ ਲੱਗੀਦਾ ਪੁੱਤ ਏਦਾਂ।
ਚਾਚਾ ਜੀ, ਜੇ ਤੁਸੀਂ ਬਾਰ-ਬਾਰ ਇੱਕੋ ਹੀ ਗੱਲ ਕਰਨੀ ਨਾ, ਤੇ ਫੇਰ ਮੈਂ ਤੁਹਾਡੇ ਨਾਲ ਨਾਰਾਜ਼ ਜੀ।
ਫਿਰ ਨਹੀਂ ਜੇ ਮੈਂ ਕੋਈ ਦੂਜੀ ਹੁਣ ਇਹ ਗੱਲ ਕੋਈ ਨਹੀਂ ਜੇ ਰੱਖਣੀ ਅਗਲੇ ਤੁਹਾਡੇ, ਜੇ ਤੁਸੀਂ ਗੱਲ ਹੀ ਨਹੀਂ ਸਮਝਦੇ ਹੈਗੇ।
ਉਹ ਚੱਲ ਇਹ ਗੱਲ ਛੱਡ, ਤੂੰ ਮੈਨੂੰ ਇਹ ਦੱਸ ਕਿ ਕਿੱਦਾਂ ਦਾ ਲੱਗਾ ਤੈਨੂੰ ਹਿਸਾਬ ਕਿਤਾਬ, ਘਰ ਬਾਰ ਵਧੀਆ ਆ, ਮੁੰਡਾ ਸਹੀ ਲੱਗਾ ਆ?
ਚਾਚਾ ਜੀ ਬਹੁਤ ਵਧੀਆ, ਘਰ ਬਾਰ ਵਧੀਆ ਸੀ, ਪਰਿਵਾਰ ਵੀ ਵਧੀਆ ਸੀ, ਸਾਰਾ ਕੁਝ ਹੀ ਠੀਕ ਸੀ।
ਉਹ ਮੈਂ ਤੂੰ ਵੇਖਿਆ ਹੀ ਨਾ, ਤੂੰ ਬਾਹਰ ਜਾ ਕੇ ਤੂੰ ਡਿਆ ਗੱਲ ਕਰਨ ਤੇ ਪੁੱਛ ਪੁੱਛ ਲਿਆ ਕਿ ਪੜ੍ਹੇ ਲਿਖੇ ਦਾ।
ਬਾਹਰ ਚਾਚਾ ਜੀ ਦੱਸੋ ਵੀ ਕੀ ਉਹਨੂੰ ਹੁਣ ਜ਼ਿਆਦਾ ਅਗਲੇ ਨੂੰ ਉੱਥੇ ਮੈਂ ਗੱਲਾਂ ਕਰਾਂਗਾ, ਇਨਕੁਆਇਰੀ ਕਰਾਂਗਾ ਤੇ ਅਗਲਾ ਵੀ ਗੁੱਸਾ ਕਰਦਾ ਵਾ।
ਆਹ ਇਹ ਤੇ ਗੱਲ ਆ।
ਜਿੰਨੀ ਕੁ ਗੱਲ ਬਣਦੀ ਮੈਨੂੰ ਪੁੱਛ ਲਿਆ ਵੀ ਪੜ੍ਹਾਈ ਲਿਖਾਈ ਕਿੰਨੀ ਕੁ ਆ।
ਆਹੋ ਪੜ੍ਹਾਈ ਲਿਖਾਈ ਦਾ ਹੀ।
ਹਾਂਜੀ, ਹੁਣ ਬਾਕੀ ਇਹ ਆ ਵੀ ਜੇ ਮੰਨ ਲਓ ਕਿਤੇ ਥੋੜੀ ਬਹੁਤੀ ਕਮੀ ਵੀ ਹੋਊਗੀ ਤੇ ਇਨਸਾਨ ਚੰਗਾ ਹੋਣਾ ਚਾਹੀਦਾ ਜਿਹਨੇ ਜ਼ਿੰਦਗੀ ਕੱਟਣੀ ਸਾਡੀ ਧੀ ਭੈਣ ਨਾਲ।
ਉਹ ਤਾਂ ਗੱਲ ਤੇਰੀ ਮੰਨਦਾ ਮੈਂ।
ਹਾਂਜੀ, ਤੇ ਜੇ ਸਾਨੂੰ ਚੰਗਾ ਲੱਗਾ ਤੇ ਤਦ ਹੀ ਉੱਥੇ ਆਪਾਂ ਹਾਂ ਕਰਕੇ ਆਏ ਆ।
ਬਾਕੀ ਇੱਕ ਗੱਲ ਹੋਰ ਆ ਲਵ।
ਹਾਂਜੀ।
ਉਹ ਜਿੱਦ ਕਰਨ ਡਈ, ਤੈਨੂੰ ਪਤਾ ਪੜ੍ਹਾਈ ਦੀ।
ਹਾਂਜੀ।
ਤੇ ਕੀਤੀ ਸੀ ਗੱਲ ਜੇ ਇਹਨੇ ਗਾਂਹ ਪੜ੍ਹਨਾ ਪੁੜਨਾ ਹੋਏ ਤੇ?
ਚਾਚਾ ਜੀ ਇਹ ਗੱਲ ਬਾਰੇ ਮੈਨੂੰ ਤੇ ਪਤਾ ਨਹੀਂ ਜੇ, ਗੁਰਲੀਨ ਦੱਸਣ ਡਈ ਵੀ ਮੰਮੀ ਹੁਣਾਂ ਗੱਲ ਕੀਤੀ ਆ।
ਉਹ ਮੈਂ ਕਹਿੰਦਾ ਕਿ ਚੱਲ ਪੜ੍ਹਾਈ ਤੇ ਇਹਨੇ ਪੈਸੇ ਪੂਸੇ ਲਾਏ ਆ ਤੇ ਕਿਸੇ ਮੁਕਾਮ ਤੇ ਪਹੁੰਚ ਜਾਏਗਾ, ਨਹੀਂ ਤਾਂ ਉਹਦੀ ਇਹ ਜਿਹੜੀ ਪੜ੍ਹੇ ਮਿੱਟੀ ਹੋ ਜਾਣਾ ਇਹ ਵੀ ਸਭ ਕੁਝ।
ਉਹ ਚਾਚਾ ਜੀ ਆਪਾਂ ਇਦਾਂ ਨਹੀਂ ਹੋਣ ਦੇਣਾ, ਪੜ੍ਹਾਈ ਉਹਦੀ ਕੰਪਲੀਟ ਕਰਾਉਣੀ ਆ। ਬਥੇਰਾ ਕੁਝ ਜ਼ਿੰਦਗੀ 'ਚ ਹੋ ਜਾਂਦਾ ਵਾ, ਆਪਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਰਾਂਗੇ ਤੇ ਅੱਗੇ ਨਹੀਂ ਵੱਧ ਸਕਦੇ। ਕੁੜੀ ਨੂੰ ਆਪਾਂ ਜਿਹੜਾ ਵਾ ਪੜ੍ਹਾਉਣਾ ਵਾ, ਉਹਦੀ ਪੜ੍ਹਾਈ ਪੂਰੀ ਕਰਨੀ ਆ।
ਉਹ ਲਵ ਉਹਨਾਂ ਦਾ ਵੀ ਫਾਇਦਾ, ਪੜ੍ਹਾਉਣਗੇ, ਕੁੜੀ ਪੜ੍ਹਨ ਚ ਚੰਗੀ ਆ, ਕੱਲ ਨੂੰ ਕਿਤੇ ਨੌਕਰੀ ਨੂਕਰੀ ਤੇ ਲੱਗ ਜੂਗੀ।
ਬਿਲਕੁਲ ਗੱਲ ਠੀਕ ਹੈ ਤੁਹਾਡੀ।
ਤੇ ਉਹਦਾ ਉਹਨਾਂ ਦਾ ਹੀ ਫਾਇਦਾ ਨਾ ਇਹਦੇ ਚ।
ਤੇ ਆਪਾਂ ਇਦਾਂ ਹੀ ਚਾਚਾ ਜੀ ਕਰਨਾ ਵਾ, ਤੇ ਅਗਲਾ ਵੀ ਕੋਈ ਏਡਾ ਮੂਰਖ ਨਹੀਂ ਹੁੰਦਾ, ਉਹ ਸਹਿਮਤੀ ਹੁੰਦਾ ਨਾਲ। ਤੇ ਚਲੋ ਤੁਸੀਂ ਹੁਣ ਛੱਡੋ ਇਹਨਾਂ ਗੱਲਾਂ ਨੂੰ, ਆਓ ਅੰਦਰ ਆਪਾਂ ਚਾਹ ਪੀਏ ਕੱਪ।
ਚਲੋ।
ਹੈ ਇਹ ਕਾਹਦੀ ਗੱਲੋਂ ਥੱਲੇ ਬੈਠੇ ਆ? ਨਵ ਦੀਦੀ ਥੱਲੇ ਕਾਹਲੀ ਬੈਠੇ ਹੋ? ਤੇ ਆ ਕੀ ਤੁਸੀਂ ਚੂੜੀਆਂ ਲਾ ਕੇ ਸੁੱਟੀਆਂ, ਫੁਲਕਾਰੀ ਸੁੱਟੀ, ਕੀ ਗੱਲ ਹੋਈ ਆ? ਚਲੋ ਮੇਰੀ ਭੈਣ ਪਹਿਲਾਂ ਉੱਤੇ ਬਹੋ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦੀ ਆ।
ਕੁਛ ਨਹੀਂ ਸਮਨ, ਕੁਛ ਨਹੀਂ ਹੋਇਆ ਸਮਨ।
ਬੈਠੋ ਇੱਥੇ। ਦੀਦੀ ਕੀ ਗੱਲ, ਤੁਸੀਂ ਇੰਨਾ ਰੋਣ ਕਾਹਲੀ ਡਏ ਜੇ? ਹਾਏ ਹਾਏ ਮੇਰੀ ਭੈਣ ਇੰਨਾ ਰੋਣ ਡਈ ਆ। ਕੀ ਗੱਲ, ਤੁਹਾਨੂੰ ਮੁੰਡਾ ਨਹੀਂ ਪਸੰਦ? ਜੇ ਨਹੀਂ ਪਸੰਦ ਤੇ ਉੱਥੇ ਸਾਰਿਆਂ ਨੂੰ ਦੱਸ ਦੇਣਾ ਸੀ।
ਨਹੀਂ ਸਮਨ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ। ਮੈਨੂੰ ਨਾ ਸਿਰਫ ਮੰਮੀ ਦੀ ਯਾਦ ਆਉਂਦੀ ਆ। ਅੱਜ ਉਹਨਾਂ ਦੀ ਨਾ ਇੰਨੀ ਕਮੀ ਮਹਿਸੂਸ ਹੁੰਦੀ ਆ ਨਾ, ਤੂੰ ਪੁੱਛ ਨਹੀਂ ਸਕਦੀ ਮੇਰੇ ਦਿਲ ਤੇ ਕੀ ਬੀਤਣ ਦੀ ਆ।
ਮੰਮੀ ਦੀ ਤੇ ਯਾਦ ਨਾ ਮੈਨੂੰ ਵੀ ਬੜੀ ਆਉਂਦੀ ਆ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਖੁਸ਼ੀ ਦੇ ਪਲਾਂ 'ਚ ਵੀ ਰੋਈਏ। ਦੀਦੀ ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ, ਨਹੀਂ ਰੋਣਾ ਚਾਹੀਦਾ। ਪਰ ਮੈਨੂੰ ਜਿੱਥੋਂ ਤੱਕ ਲੱਗਣ ਡਿਆ ਕਿ ਤੁਹਾਨੂੰ ਮੁੰਡਾ ਹੀ ਨਹੀਂ ਪਸੰਦ ਹੈਗਾ। ਜੇ ਤੁਹਾਨੂੰ ਨਹੀਂ ਪਸੰਦ ਉੱਥੇ ਸਾਰਿਆਂ ਨੂੰ ਦੱਸ ਦੇ, ਜੇ ਨਹੀਂ ਪਸੰਦ ਤੇ ਹੁਣ ਵੀ ਨਾ ਕਰ ਦਿੰਨੇ ਆ, ਹੁਣ ਵੀ ਕੁਛ ਨਹੀਂ ਵਿਗੜਿਆ ਹੈਗਾ।
ਸਮਨ, ਉਹਦੇ ਵਿੱਚ ਵੀ ਮੈਂ ਹੀ ਗਲਤ ਹੋਣਾ ਵਾ, ਮੈਨੂੰ ਫੇਰ ਸਾਰਿਆਂ ਨੇ ਗਲਤ ਕਹਿਣਾ ਵਾ ਵੀ ਇਹਦੀ ਕਿਸੇ ਨਾਲ ਹੋਰ ਨਾਲ ਗੱਲਬਾਤ ਹੋਣੀ, ਤਾਂ ਕਹਿੰਦੀ ਮੈਂ ਨਹੀਂ ਉੱਥੇ ਰਿਸ਼ਤਾ ਕਰਨਾ।
ਪਹਿਲਾਂ ਮੇਰੀ ਭੈਣ ਤੁਸੀਂ ਮੈਨੂੰ ਇਹ ਅੱਛਾ ਨਹੀਂ ਕਰਨਾ, ਇਹ ਤੇ ਮੈਂ ਤੁਹਾਨੂੰ ਉਦੋਂ ਦੀ ਡਈ ਆ ਕਹਿਣ ਵੀ ਨਹੀਂ ਪਸੰਦ ਤੇ ਨਾ ਕਰੋ ਨਾ ਕਰੋ, ਤੇ ਉੱਥੇ ਤੁਸੀਂ ਬੋਲੇ ਨਹੀਂ। ਇੱਕ ਵਾਰੀ ਵੀ ਕਹਿ ਦਿੰਦੇ ਨਾ ਵੀਰ ਨੂੰ ਜਾਂ ਭਾਬੀ ਨੂੰ ਤੇ ਉੱਥੇ ਅਸੀਂ ਉਦਾਂ ਹੀ ਆ ਜਾਣਾ ਸੀ, ਤੁਹਾਡਾ ਬਿਲਕੁਲ ਰਿਸ਼ਤਾ ਨਹੀਂ ਹੋਣਾ।
ਮੈਂ ਸਮਨ ਸਿਰਫ ਨਾ ਇਹ ਡੈਡੀ ਦੀ ਖੁਸ਼ੀ ਲਈ ਕਰਨ ਦੀ ਆ।
ਦੀਦੀ, ਜੇ ਤੁਹਾਨੂੰ ਨਹੀਂ ਨਾ ਪਸੰਦ ਤੇ ਮੈਂ ਡੈਡੀ ਨਾਲ ਜਾ ਕੇ ਗੱਲ ਕਰਦੀ ਆ। ਮੈਂ ਕਹਿੰਨੀ ਆ ਕਿ ਦੀਦੀ ਨੂੰ ਮੁੰਡਾ ਨਹੀਂ ਪਸੰਦ ਹੈਗਾ ਤੇ ਅਸੀਂ ਨਹੀਂ ਇਹ ਰਿਸ਼ਤਾ ਕਰਨਾ।
ਸਮਣ, ਗੱਲ ਪਸੰਦ ਨਾ ਪਸੰਦ ਦੀ ਨਹੀਂ ਹੈਗੀ। ਜੇ ਮੰਨ ਲਾ ਇੱਥੇ ਅਸੀਂ ਨਾ ਕਰ ਦਿੰਦੇ ਆ, ਇਹਨਾਂ ਨੇ ਕੱਲ ਨੂੰ ਹੋਰ ਕਿਤੇ ਵੀ ਤੇ ਕਰ ਹੀ ਦੇਣਾ ਵਾ ਨਾ। ਮੈਨੂੰ ਘਰ ਤੇ ਇਹਨਾਂ ਨੇ ਬਿਠਾ ਨਹੀਂ ਛੱਡਣਾ। ਸਿਰਫ ਮੈਨੂੰ ਦੁੱਖ ਇਹ ਗੱਲ ਦਾ ਵਾ ਕਿ ਮੈਂ ਹਲੇ ਵਿਆਹ ਨਹੀਂ ਕਰਾਉਣਾ ਚਾਹੁੰਦੀ। ਇਹ ਮੇਰਾ ਸਾਹਮਣਾ ਜ਼ਬਰਦਸਤੀ ਡਏ ਨੇ ਕਰਨ। ਇਹ ਚੀਜ਼ ਦਾ ਨਹੀਂ ਕੋਈ ਦੁੱਖ ਹੈਗਾ ਮੈਨੂੰ, ਪਰ ਇਹ ਵਾ ਕਿ ਇਹ ਸੋਚਦੇ ਨੇ ਕਿ ਮੈਂ ਗਲਤ ਵਾਂ। ਤੂੰ ਦੱਸ, ਮੈਂ ਇਹੋ ਜਿਹਾ ਕੁਝ ਕੀਤਾ ਹੀ ਨਹੀਂ ਆ।
ਦੀਦੀ,
ਬਿਨਾਂ ਮਤਲਬ ਤੋਂ ਡਏ ਨੇ ਮੇਰੇ ਤੇ ਇਲਜ਼ਾਮ ਲਾਉਣ।
ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰਕੇ ਮੇਰੀ ਗੱਲ ਸੁਣੋ। ਤੁਹਾਨੂੰ ਮੈਂ ਉਦਣ ਹੀ ਕਿਹਾ ਸੀ ਨਾ ਕਿ ਅਸੀਂ ਉਹ ਮੁੰਡਾ ਜਿੱਦਣ ਆਇਆ ਸੀ ਵੀਰ ਘਰੇ ਵੀ ਉਹਨਾਂ ਨਾਲ ਗੱਲ ਕਰਕੇ ਆਈਏ, ਤੁਸੀਂ ਨਹੀਂ ਗਏ। ਮੈਂ ਤੇ ਉਦਣ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਆਉਣਾ ਸੀ ਵੀ ਕੀ ਗੱਲ ਹੋਈ, ਨਾਲੇ ਤਾਈ ਦਾ ਵੀ ਮੂੰਹ ਬੰਦ ਹੁੰਦਾ। ਤੇ ਅੱਜ ਆਹ ਦਿਨ ਤੇ ਨਾ ਵੇਖਣੇ ਪੈਂਦੇ। ਇਹ ਦਿਨ ਸਿਰਫ ਤੁਹਾਡੀ ਚੁੱਪ ਕਰਕੇ ਆਇਆ ਵਾ। ਜੇ ਤੁਸੀਂ ਆਵਾਜ਼ ਚੁੱਕਦੇ ਨਾ ਆਪਣੇ ਲਈ ਤੇ ਅੱਜ ਇਹ ਦਿਨ ਵੀ ਨਾ ਆਉਂਦਾ, ਤੁਹਾਡੀ ਪੜ੍ਹਾਈ ਪੂਰੀ ਹੁੰਦੀ ਤੇ ਨਾ ਇਹ ਰਿਸ਼ਤਾ ਹੀ ਹੋਣਾ ਸੀ। ਇਹ ਸਿਰਫ ਤੁਹਾਡੀ ਚੁੱਪ ਕਰਕੇ ਹੋਇਆ ਵਾ। ਜਿੰਨਾ ਚੁੱਪ ਰਹੀਏ ਨਾ ਤੇ ਲੋਕੀ ਓਨਾ ਹੀ ਸਿਰ ਤੇ ਚੜ੍ਹਦੇ ਆ। ਜੇ ਅੱਜ ਤੁਸੀਂ ਆਪਣੇ ਲਈ ਆਵਾਜ਼ ਚੁੱਕੀ ਹੁੰਦੀ ਨਾ ਤੇ ਨਾ ਇਹ ਰਿਸ਼ਤਾ ਹੁੰਦਾ।
ਆਪ ਤੇ ਮੈਂ ਸੋਚਿਆ ਵੀ ਚਲੋ ਜ਼ਰੂਰੀ ਅਸੀਂ ਕਿਸੇ ਨੂੰ ਸੁਣਾਉਣਾ ਵਾ। ਮੈਨੂੰ ਕੀ ਪਤਾ ਹੈ ਕਿ ਮੇਰੇ ਪਿਓ ਨੂੰ ਵੀ ਨਹੀਂ ਮੇਰੇ ਤੇ ਯਕੀਨ ਹੈਗਾ।
ਦੀਦੀ, ਮੇਰੀ
ਗੱਲ ਤੇ ਸਭ ਤੋਂ ਵੱਡੀ ਇਹਨਾਂ ਦੀ ਹੈ ਸਮਣ। ਜੇ ਇਹ ਸਾਡਾ ਸਾਥ ਦੇਣ ਤੇ ਕਿਸੇ ਦੀ ਕੀ ਹਿੰਮਤ ਆ ਕਿ ਕੋਈ ਸਾਡੇ ਵੱਲ ਉਂਗਲ ਵੀ ਕਰ ਜੇ।
ਦੀਦੀ, ਮੈਂ ਨਹੀਂ ਚਾਹੁੰਦੀ ਕਿ ਤੁਹਾਡੀ ਜ਼ਿੰਦਗੀ ਖਰਾਬ ਹੋਵੇ। ਦੀਦੀ, ਡੈਡੀ ਨਾ ਇਦਾਂ ਦੇ ਹੈ ਨਹੀਂ ਸੀ, ਪਤਾ ਨਹੀਂ ਤਾਈ ਨੇ ਕੀ ਘੋਲ ਕੇ ਉਹਨਾਂ ਨੂੰ ਪਿਆਇਆ ਵਾ। ਹੁਣ ਸਾਡੀ ਗੱਲ ਤੇ ਸੁਣਦੇ ਹੀ ਨਹੀਂ ਆ, ਜੋ ਵੀ ਕਹਿੰਦੇ ਆ ਤਾਈ ਸਹੀ, ਤਾਈ ਸਹੀ।
ਬਸ ਸਮਣ, ਇਸੇ ਗੱਲ ਦਾ ਤੇ ਦੁੱਖ ਆ। ਪਤਾ ਨਹੀਂ ਕਿਹੜੀ ਗੱਲੋਂ ਹੁਣ ਨਾ ਇਹ ਸਾਨੂੰ ਬੋਝ ਸਮਝਣ ਲੱਗ ਪਏ ਨੇ। ਪਹਿਲਾਂ ਉਹੀ ਸਾਡਾ ਪਿਓ ਆ ਨਾ, ਜਿਹੜੀ ਸਾਡੀ ਇੱਕ ਗੱਲ ਕਹਿਣ ਤੇ ਜਿੱਥੋਂ ਮਰਜ਼ੀ ਹੀ ਚੀਜ਼ ਮੰਗਦੇ ਨਾ, ਹਰ ਹਾਲ ਵਿੱਚ ਸਾਨੂੰ ਲਿਆ ਕੇ ਦਿੰਦੇ ਸੀ। ਤੇ ਹੁਣ ਆਂਦੇ ਕਿ ਮੈਨੂੰ ਇਹ ਦਿਖਣ ਨਾ ਮੇਰੀ ਅੱਖਾਂ ਦੇ ਸਾਹਮਣੇ। ਤੇ ਜੇ ਅਸੀਂ ਇੰਨੀਆਂ ਹੀ ਮਾੜੀਆਂ ਹਾਂ ਤੇ ਜਿੱਦਣ ਸਾਡੀ ਮਾਂ ਮਰੀ ਸੀ, ਰੱਬ ਸਾਨੂੰ ਉਦਣ ਹੀ ਚੁੱਕ ਲੈਂਦਾ, ਸਾਨੂੰ ਆਹ ਦਿਨ ਨਹੀਂ ਵੇਖਣੇ ਪੈਣੇ।
ਨਾ ਦੀਦੀ, ਤੁਸੀਂ ਏਦਾਂ ਨਾ ਕਰੋ, ਨਾ ਏਦਾਂ ਰੋਵੋ ਮੇਰੀ ਭੈਣ। ਹੁਣ ਦੀਦੀ ਤੁਸੀਂ ਚੁੱਪ ਹੋ ਜਾਓ, ਤੁਸੀਂ ਮੈਨੂੰ ਵੀ ਰਵਾਈ ਜਾਣ ਡੇ ਜੇ। ਜੇ ਤੁਸੀਂ ਨਾ ਦਿਲ ਰੱਖੋਗੇ ਤੇ ਮੇਰਾ ਕੀ ਬਣੂਗਾ? ਦੀਦੀ, ਤੁਸੀਂ ਮੈਨੂੰ ਕਿੰਨਾ ਮਾਵਾਂ ਵਾਂਗ ਸਮਝਾਉਂਦੇ ਹੋ ਕਿ ਪੁੱਤ ਏਦਾਂ ਨਹੀਂ ਕਰੀਦਾ, ਓਦਾਂ ਨਹੀਂ ਕਰਨਾ, ਹਮੇਸ਼ਾ ਦਿਲ ਰੱਖਣਾ, ਤੇ ਅੱਜ ਤੁਸੀਂ ਆਪਣਾ ਹੀ ਦਿਲ ਛੋਟਾ ਕਰਕੇ ਬੈਠੇ ਹੋ। ਜੇ ਤੁਸੀਂ ਨਹੀਂ ਦਿਲ ਰੱਖਣਾ ਤੇ ਮੇਰਾ ਕੀ ਬਣੂਗਾ? ਕੁਝ ਮੇਰੇ ਵੱਲ ਵੀ ਤੇ ਵੇਖ ਲਓ ਨਾ। ਤੁਸੀਂ ਏਦਾਂ ਨਾ ਕਰੋ, ਤੁਸੀਂ ਏਦਾਂ ਕਰੋ, ਹੁਣ ਮੂੰਹ ਹੱਥ ਧੋ ਕੇ ਆਓ ਤੇ ਕੱਪੜੇ ਚੇਂਜ ਕਰੋ। ਹੁਣ ਕੁਝ ਨਹੀਂ ਇਹਦੇ ਬਾਰੇ ਸੋਚਣਾ। ਤੇ ਪਾਣੀ ਲਿਆਵਾਂ, ਪੀਣਾ ਜੇ?
ਨਹੀਂ, ਮੈਂ ਨਹੀਂ ਪੀਣਾ।
ਤੇ ਫਿਰ ਜਾਓ, ਮੂੰਹ ਹੱਥ ਧੋ ਕੇ ਨਾ ਤੇ ਆਪਣੇ ਕੱਪੜੇ ਚੇਂਜ ਕਰਕੇ ਆਓ। ਬਿਲਕੁਲ ਨਹੀਂ ਰੋਣਾ ਹੁਣ ਤੁਸੀਂ।
ਕੋਈ ਗੱਲ ਨਹੀਂ ਸਮਣ, ਕਰ ਲੈਂਦੀ ਹਾਂ।
ਦੀਦੀ, ਜਿੱਦਾਂ ਇਹ ਅੱਜ ਤੁਹਾਡੇ ਨਾਲ ਧੱਕਾ ਕਰਨ ਡਏ ਆ, ਕੱਲ ਨੂੰ ਮੇਰੇ ਨਾਲ ਵੀ ਏਦਾਂ ਕਰਨਗੇ।
ਐਵੇਂ ਸਮਣ ਤੇਰੇ ਨਾਲ ਕਰਨਗੇ? ਮੈਂ ਤੇਰੇ ਨਾਲ ਕਿਸੇ ਨੂੰ ਧੱਕਾ ਕਰਨ ਦੀ ਨਹੀਂ ਆ।